ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਮੈਨੂੰ ਇੱਥੇ ਸ਼੍ਰੀ ਚਮਕੌਰ ਸਾਹਿਬ ਜਿਹੜਾ School of Eminence for Girls ਹੈ, ਇੱਥੇ ਬਤੌਰ ਮੈਂਟਰ ਭੇਜਿਆ ਗਿਆ ਸੀਗਾ। ਅੱਜ ਮੇਰੀ ਬੱਚਿਆਂ ਨਾਲ ਪਹਿਲੀ ਇੰਟਰੈਕਸ਼ਨ ਸੀਗੀ। ਇਹ ਗਰਲਸ ਸਕੂਲ ਹੈ ਤੇ 9th class ਤੋਂ ਲੈ ਕੇ 12th class ਦੇ ਜਿਹੜੇ ਬੱਚੇ ਸੀਗੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ ਤੇ ਬੜੀ ਲੰਬੀ ਗੱਲਬਾਤ ਬੱਚਿਆਂ ਨਾਲ ਬਤੌਰ ਮੈਂਟਰ ਸਾਰੇ ਟੀਚਰਸ ਤੇ ਪ੍ਰਿੰਸੀਪਲ ਸਾਹਿਬਾਨ ਦੀ ਮੌਜੂਦਗੀ ਵਿੱਚ ਕੀਤੀ ਗਈ। ਸਾਡਾ ਇੱਥੇ ਆਉਣ ਦਾ ਮੁੱਖ ਮੰਤਵ ਇਹ ਹੈ ਕਿ ਬੱਚਿਆਂ ਨੂੰ ਇੱਕ ਮੋਟੀਵੇਸ਼ਨ ਮਿਲੇ ਤੇ ਬੱਚਿਆਂ ਨੂੰ ਕਈ ਵਾਰੀ ਤਿਆਰੀ ਦੇ ਵਿੱਚ ਕੋਈ ਮੁਸ਼ਕਿਲ ਆ ਰਹੀ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਜਾਂ ਉਹਨਾਂ ਨੂੰ ਗਾਈਡੈਂਸ ਚਾਹੀਦੀ ਹੁੰਦੀ ਹੈ, ਤਾਂ ਉਸ ਤਰੀਕੇ ਦੇ ਨਾਲ ਅਸੀਂ ਬੱਚਿਆਂ ਦੇ ਨਾਲ ਇੱਕਦਮ ਨੇੜੇ ਤੋਂ ਉਹਨਾਂ ਦੀ ਗੱਲਬਾਤ ਸੁਣੀਏ ਤੇ ਜੇ ਉਹਨਾਂ ਨੂੰ ਕੋਈ ਮੁਸ਼ਕਿਲ ਆ ਰਹੀ ਹੈ ਤੇ ਉਸ ਮੁਸ਼ਕਿਲ ਦਾ ਅਸੀਂ ਬਤੌਰ ਮੈਂਟੋਰ ਇੱਥੇ ਸਮਾਧਾਨ ਕਰੀਏ। ਸਾਰੀ ਬੱਚੀਆਂ ਬਹੁਤ ਹੁਸ਼ਿਆਰ ਨੇ, ਬਹੁਤ ਮੋਟੀਵੇਟਿਡ ਨੇ, ਵੱਖ-ਵੱਖ ਸਟਰੀਮਸ ਦੇ ਵਿੱਚ ਪੜ੍ਹਾਈ ਕਰ ਰਹੀਆਂ ਨੇ, ਮੈਡੀਕਲ, ਨਾਨ ਮੈਡੀਕਲ, ਕਾਮਰਸ ਅਤੇ ਆਰਟਸ। ਪ੍ਰਿੰਸੀਪਲ ਸਾਹਿਬਾਨ ਅਤੇ ਜਿਹੜੇ ਇੱਥੇ ਟੀਚਰ ਸਾਹਿਬਾਨ ਨੇ, ਸਾਰਿਆਂ ਵੱਲੋਂ ਬੱਚਿਆਂ ਦੀ ਮੋਟੀਵੇਸ਼ਨ ਤੇ ਖਾਸ ਧਿਆਨ ਦਿੱਤਾ ਜਾ ਰਿਹਾ, ਉਹਨਾਂ ਦੀ ਪੜ੍ਹਾਈ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ। ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ, ਜਿਹਦੇ ਨਾਲ ਸਾਨੂੰ ਵੀ ਬੱਚਿਆਂ ਤੋਂ ਸਿੱਖਣ ਦਾ ਮੌਕਾ ਮਿਲਦਾ ਹੈ ਤੇ ਸਾਡਾ ਇੱਕ ਬੱਚਿਆਂ ਦੇ ਨਾਲ ਨਿਰੰਤਰ ਇਨ ਟੱਚ ਰਹਿੰਦਾ ਹੈ। ਤੇ ਜੇ ਮੈਂ ਸਮਝਦੀ ਹਾਂ, ਜੇ ਬੱਚਿਆਂ ਨੂੰ ਇਸ ਤਰੀਕੇ ਨਾਲ ਮੋਟੀਵੇਸ਼ਨ ਮਿਲਦੀ ਹੈ ਤਾਂ ਇਹ ਉਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ ਇੱਕ ਬਹੁਤ ਵੱਡੀ ਚੀਜ਼ ਹੋਏਗੀ, ਬਹੁਤ ਚੰਗੀ ਚੀਜ਼ ਹੋਏਗੀ ਤੇ ਇਹਦਾ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਇਸ ਗੱਲ ਦਾ ਪੋਜ਼ਿਟਿਵ ਇੰਪੈਕਟ ਰਹੇਗਾ। ਇਹ ਮੇਰੇ ਵੱਲੋਂ ਇਹ ਵਿਜ਼ਿਟਸ ਜਿਹੜੀ ਹੈ ਸਕੂਲ ਦੇ ਵਿੱਚ ਜਾਰੀ ਰਹਿਣਗੇ ਤੇ ਬੱਚਿਆਂ ਨਾਲ ਗੱਲਬਾਤ ਹਰ ਤਰੀਕੇ ਦੇ ਨਾਲ ਉਹ ਵੀ ਜਾਰੀ ਰਹੇਗੀ। Thank you.
ਸਰਕਾਰ ਵੱਲੋਂ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਇੱਕ ਸਟੂਡੈਂਟ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਅੱਜ ਸਾਡੇ ਕੋਲ ਡਾਕਟਰ ਰਵਜੋਤ ਗਰੇਵਾਲ ਆਈਪੀਐਸ ਜੀ, ਉਹ ਬੱਚਿਆਂ ਨਾਲ ਇੰਟਰੈਕਸ਼ਨ ਵਾਸਤੇ ਪਹੁੰਚੇ ਸੀ। ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਉਹਨਾਂ ਦੇ ਜ਼ੀਰੋ ਪੁਆਇੰਟ ਤੋਂ ਲੈ ਕੇ ਵੀ ਬੱਚਿਆਂ ਦੇ ਕੀ ਡ੍ਰੀਮ ਹੈਗੇ ਆ, ਕੀ ਕੁਛ ਉਹਨਾਂ ਦੇ ਕੋਲ ਸਮਰੱਥਾ ਹੈ, ਕੀ ਕੁਛ ਸੋਚ ਰਹੇ ਆ, ਉਹ ਸਾਰੀਆਂ ਗੱਲਾਂ ਦੇ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਜਿਹੜੇ ਆਪਣੇ ਉਹਨਾਂ ਦੇ ਨਿੱਜੀ ਤਜਰਬੇ ਸੀ, ਉਸ ਤਜਰਬਿਆਂ ਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਮੋਟੀਵੇਟ ਕਰਿਆ। ਖਾਸ ਕਰਕੇ ਆਪਣੀਆਂ ਨਿੱਜੀ ਟਿੱਪਣੀਆਂ ਦੇ ਨਾਲ ਵੀ ਉਹਨਾਂ ਨੇ ਬੱਚਿਆਂ ਨੂੰ ਕਿਹਾ ਵੀ ਤੁਸੀਂ ਕਿਹੜੀ ਚੀਜ਼ ਦੇ ਵਿੱਚ ਵਧੀਆ ਢੰਗ ਦੇ ਨਾਲ ਜਾ ਸਕਦੇ ਹੋ। ਤੇ ਮੋਟੀਵੇਟ ਕਰਨ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਗੱਲ ਧਿਆਨ 'ਚ ਲਿਆਂਦੀ ਵੀ ਜਿਹੜਾ ਕਿਸੇ ਵੀ ਚੀਜ਼ ਦਾ, ਜਿਹੜੇ ਸਕਸੈਸ ਦਾ ਕੋਈ ਸ਼ਾਰਟਕਟ ਨਹੀਂ ਹੈਗਾ। ਇੱਕ ਜਿਹੜੀ ਮਿਹਨਤ ਹੈ ਉਹ ਬੱਚਿਆਂ ਨੂੰ ਜ਼ਰੂਰ ਕਰਨੀ ਪੈਣੀ ਹੈ। ਤੇ ਉਹਦੇ ਮਾਮਲੇ ਦੇ ਵਿੱਚ ਉਹਨਾਂ ਨੇ ਅਧਿਆਪਕਾਂ ਤੋਂ ਵੀ, ਪੇਰੈਂਟਸ ਤੋਂ ਵੀ, ਪ੍ਰਿੰਸੀਪਲ ਖੁਦ ਮੇਰੇ ਤੋਂ ਵੀ ਇਸ ਚੀਜ਼ ਬਾਰੇ ਸਹਿਯੋਗ ਮੰਗਿਆ ਵੀ ਅਸੀਂ ਆਉਣ ਵਾਲੇ ਸਮਿਆਂ 'ਚ ਮਿਲ ਕੇ ਸਾਰਿਆਂ ਨੇ ਇੱਕ ਟੀਮ ਦੇ ਤੌਰ 'ਤੇ ਕੰਮ ਕਰਕੇ ਇਹਨਾਂ ਬੱਚਿਆਂ ਨੂੰ ਬਹੁਤ ਵਧੀਆ ਅੱਗੇ ਲਿਜਾਣ ਵਾਸਤੇ ਤੇ ਆਪਣੀ ਲਾਈਫ ਦੇ ਸਕਸੈਸ ਹੋਣ ਵਾਸਤੇ ਜਿਹੜਾ ਪ੍ਰੋਗਰਾਮ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਇਹਨੂੰ ਵਧੀਆ ਢੰਗ ਦੇ ਨਾਲ ਨੇਪਰੇ ਚਾੜ੍ਹਨਾ ਤੇ ਉਮੀਦ ਹੈ ਵੀ ਅਸੀਂ ਖੁਦ ਉਹਨਾਂ ਦੇ ਨਾਲ ਮਿਲ ਕੇ ਤੇ ਪੇਰੈਂਟਸ ਦੀ ਸਹਾਇਤਾ ਦੇ ਨਾਲ ਇਹਨਾਂ ਬੱਚਿਆਂ ਵਾਸਤੇ ਬਹੁਤ ਵੱਡੇ ਹੋਰ ਵੀ ਉਪਰਾਲੇ ਕਰਾਂਗੇ, ਤਾਂ ਕਿ ਜਿਹੜੀ ਇਹ ਬੱਚੇ ਆ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਕਾਮਯਾਬੀ ਹਾਸਲ ਕਰ ਸਕਣ ਤੇ ਸਾਡੇ ਸਕੂਲ ਦਾ, ਪੰਜਾਬ ਦਾ, ਦੇਸ਼ ਦਾ ਜਿਹੜਾ ਨਾਮ ਉੱਚਾ ਕਰ ਸਕਣ।